ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਧੰਨ ਗੁਰੂ ਰਾਮਦਾਸ ਮਹਾਰਾਜ ਤੁਹਾਡੇ ਵੀ ਸਾਰੇ ਸੁਪਨੇ ਪੂਰੇ ਕਰਨ। ਜਿਹੜੀ ਜਿਹੜੀ ਤੁਸੀਂ ਚੀਜ਼ ਮੰਗਦੇ ਹੋ, ਵਾਹਿਗੁਰੂ ਸੱਚੀ ਨੀਤ ਨਾਲ ਮੰਗਦੇ ਹੋ, ਤੁਹਾਨੂੰ ਜ਼ਰੂਰ ਦੇਵੇ। ਤੇ ਮੈਂ ਡੇਲੀ ਵੀਡੀਓ ਤਾਂ ਪਾ ਦਿਆ ਕਰਾਂ ਜੀ, ਫਿਰ ਤੁਸੀਂ ਨਾ ਦੇਖਦੇ ਨਹੀਂ ਇੰਨੀ ਵੀਡੀਓ। ਮੈਨੂੰ ਇਹ ਹੁੰਦਾ ਵੀ ਚੱਲ ਮੈਂ ਤੀਜੇ ਦਿਨ ਵੀਡੀਓ ਪਾ ਦਿਆ ਕਰੂੰਗੀ, ਤੁਸੀਂ ਦੇਖ ਲੈਂਦੇ ਹੋ ਹਨਾ। ਤੇ ਕਿਉਂਕਿ ਮੈਨੂੰ ਵੀ ਟਾਈਮ 'ਚੋਂ ਟਾਈਮ ਕੱਢਣਾ ਪੈਂਦਾ ਜੀ। ਹੁਣ ਰਾਤ ਹੋਈ ਪਈ ਆ, ਪਹਿਲਾਂ ਅਸੀਂ ਪੀਸਾਂ ਦੀ ਵੀਡੀਓ ਬਣਾਈ ਹੈ, ਹੁਣ ਅਸੀਂ ਤੁਹਾਡੇ ਨਾਲ ਕੋਈ ਗੱਲ ਸਾਂਝੀ ਕਰਦੇ ਹਾਂ ਜੀ, ਉਹਦੀ ਵੀਡੀਓ ਬਣਾਉਣੀ ਆ। ਮੈਂ ਚਾਹੁੰਦੀ ਹਾਂ ਵੀ ਜਿਹੜਾ ਤੁਸੀਂ ਮੈਥੋਂ ਹੈਂਡੀ
ਚਲਾਉਣਾ ਮੈਂ।
ਦੋ ਮਿੰਟ ਰੁਕ ਜਾ,
ਓਕੇ।
ਜਾਂ ਉਹ ਪਿੱਛੇ ਉਹ ਪਿਛਲੇ ਪਾਸੇ ਦੀਪੂ ਜਿੱਥੇ ਮੋਟਰ ਵਾਲਾ ਪਲੱਗ ਆ ਉੱਥੇ ਕੱਢ ਲਾ ਮੱਖਣੀ, ਵਧੀਆ ਨਿਕ
ਉੱਥੇ ਬਲਬ ਦੇ ਥੱਲੇ ਆ ਗਿਆ, ਪਰ ਉੱਥੇ ਕੰਮ ਖਰਾਬ ਹੋ ਜਾਊਗਾ। ਚਲੋ ਕੋਈ ਨਾ, ਕੋਈ ਕਰ ਲੈਂਦੇ।
ਮੱਖਣੀ ਬਣਾਉਂਦਾ ਜੀ ਦੀਪੂ, ਕਹਿੰਦਾ ਵਿੱਚ ਉਹਦਾ ਖੜਕਾ ਆਊਗਾ ਹੈਂਡੀ ਦਾ। ਹਾਂਜੀ, ਜਿਹੜਾ ਤੁਸੀਂ ਚੌਵੀ ਮਿੰਟਾਂ ਵਾਲਾ ਪਾਠ ਹੈ ਕਹਿੰਦੇ ਹੋ, ਮੇਰੇ ਮੂੰਹ ਚੋਂ ਚੌਵੀ ਮਿੰਟਾਂ ਵਾਲਾ ਪਾਠ ਨਿਕਲ ਗਿਆ। ਉਹ ਚੌਵੀ ਦੋ ਚੌਵੀ ਦਾ ਟਾਈਮ ਹੈ ਜੀ। ਜਿਵੇਂ ਮੰਨ ਲਓ ਵੀ ਤੁਹਾਡਾ ਕੋਈ ਵੀ ਕੰਮ ਨਜਾਇਜ਼ ਅੜ ਜੇ, ਵੀ ਤੁਸੀਂ ਅੰਤਾਂ ਦੇ ਦੁਖੀ ਹੋ, ਕਿਸੇ ਚੀਜ਼ ਤੁਹਾਡਾ ਕਿਸੇ ਪਾਸਿਓਂ ਕੋਈ ਕੰਮ ਨਹੀਂ ਬਣ ਰਿਹਾ, ਵੀ ਤੁਹਾਡੀ ਜਾਣੀ ਕਿ ਆਪਾਂ ਜਿਵੇਂ ਮੈਂ ਹੁੰਦੀ ਸੀ, ਮੈਨੂੰ ਐਂ ਹੁੰਦਾ ਸੀ ਵੀ ਮੇਰੀ ਕੋਈ ਬਾਂਹ ਫੜੇ ਹੈ ਨਾ, ਕੋਈ ਮੈਨੂੰ ਵੀ ਸਹਾਰਾ ਦੇਵੇ। ਬੰਦਾ ਜਦੋਂ ਹਾਰ ਜਾਂਦਾ ਆਪਦੀਆਂ ਤਕਲੀਫਾਂ ਤੋਂ ਜਾਂ ਕਬੀਲਦਾਰੀਆਂ ਤੋਂ ਜਾਂ ਘਰ ਦੇ ਕਲੇਸ਼ ਕਰਕੇ, ਕਿਸੇ ਤਰ੍ਹਾਂ ਵੀ ਬੰਦਾ ਹਾਰ ਜਾਂਦਾ ਉਹਦਾ ਕਰਕੇ। ਤਾਂ ਇਹ ਜਿਹੜੀ ਮੈਂ ਚੌਵੀ ਮਿੰਟਾਂ ਵਾਲਾ ਪਾਠ ਨਹੀਂ ਹੈਗਾ ਜੀ, ਉਹ ਨਾ ਮੈਂ ਭੁੱਲ ਕੇ ਸ਼ਾਇਦ ਚੌਵੀ ਮਿੰਟਾਂ ਵਾਲਾ ਪਾਠ ਕਹਿ ਗਈ। ਉਹ ਨਾ ਦੋ ਵੱਜ ਕੇ ਚੌਵੀ ਮਿੰਟਾਂ 'ਤੇ ਰਾਤ ਨੂੰ ਉੱਠਣਾ ਪੈਂਦਾ। ਦੋ ਵੱਜ ਕੇ ਚੌਵੀ ਮਿੰਟਾਂ 'ਤੇ ਐਸਾ ਟਾਈਮ ਹੁੰਦਾ ਵੀ ਚਿੜੀ ਵੀ ਜਿਹੜੀ ਆ ਉਹ ਚੂਕਦੀ ਨਹੀਂ, ਕੋਈ ਚੀਜ਼ ਨਹੀਂ ਉਸ ਵੇਲੇ ਬੋਲਦੀ, ਜਾਣੀ ਕਿ ਇੰਨੀ ਸ਼ਾਂਤੀ ਹੁੰਦੀ ਹੈ ਵੀ ਤੁਸੀਂ ਉੱਠ ਕੇ ਦੇਖਿਓ, ਤੁਹਾਨੂੰ ਪਤਾ ਲੱਗ ਜੂ। ਠੀਕ ਹੈ, ਕਈ ਕਹਿਣਗੇ ਵੀ ਸਾਨੂੰ ਰਾਤ ਕੇ ਰਾਤ ਨੂੰ ਉੱਠਣਾ ਔਖਾ ਲੱਗਦਾ। ਦੇਖੋ ਵੀਰੇ, ਕੁਛ ਨਹੀਂ ਕਰਨਾ, ਜੇ ਤਾਂ ਤੁਸੀਂ ਵਿਆਹੇ ਵਰੇ ਹੋ, ਠੀਕ ਹੈ, ਤੁਸੀਂ ਮੇਰੀ ਗੱਲ ਸਮਝ ਰਹੇ ਹੋ, ਤਾਂ ਤਾਂ ਤੁਸੀਂ ਨਹਾ ਕੇ ਪਾਠ ਕਰਨਾ ਹੈ। ਜੇ ਤੁਸੀਂ ਸੁੱਚਮ 'ਚ ਰਹਿ ਰਹੇ ਹੋ, ਚਾਹੇ ਤੁਸੀਂ ਵਿਆਹੇ ਹੋਏ ਹੋ, ਤੁਸੀਂ ਸੁੱਚਮ 'ਚ ਰਹਿ ਰਹੇ ਹੋ, ਵੀ ਤੁਹਾਡੀ ਸੁੱਚਮ ਹੈ, ਤੁਹਾਨੂੰ ਖੁਦ ਨੂੰ ਪਤਾ ਵੀ ਮੈਂ ਕੀ ਕਹਿਣਾ ਚਾਹੁੰਦੀ ਹਾਂ, ਕਿਉਂਕਿ ਕੁਛ ਕੁੜੀਆਂ ਵੀ ਮੇਰੀ ਵੀਡੀਓ ਦੇਖਦੀਆਂ, ਮੈਂ ਇਸ ਕਰਕੇ ਕੁਝ ਵੀ ਐਸੀ ਗੱਲ ਨਹੀਂ ਕਹੂੰਗੀ ਵੀ ਜਿਹੜੀ ਆਊਟ ਲੱਗੇ। ਵੀ ਇਹ ਤੁਸੀਂ ਵਿਆਹੇ ਵਰੇ ਹੋ ਕੇ ਵੀ ਸੁੱਚਤਾ ਅਤੇ ਪਵਿੱਤਰਤਾ ਰੱਖ ਰਹੇ ਹੋ ਹੈ ਨਾ, ਤਾਂ ਫਿਰ ਤੁਸੀਂ ਉਹ ਪਾਠ ਦੋ ਵੱਜ ਕੇ ਚੌਵੀ ਮਿੰਟਾਂ 'ਤੇ ਉੱਠਣਾ, ਉੱਠ ਕੇ ਕਰ ਲੈਣਾ ਅਤੇ ਤੁਸੀਂ ਮਤਲਬ ਉਹਦੇ ਲਈ ਤੁਹਾਨੂੰ ਨਹਾਉਣ ਦੀ ਲੋੜ ਨਹੀਂ ਹੈਗੀ। ਪੰਜ ਇਸ਼ਨਾਨਾਂ ਕਰੋ, ਬੈਠੋ, ਮਾੜਾ ਮੋਟਾ ਅੱਖਾਂ 'ਤੇ ਵੀ ਜਦੋਂ ਪਾਣੀ ਮਾਰੋਗੇ ਤੁਹਾਡੀ ਨੀਂਦ ਖੁੱਲੂਗੀ ਅਤੇ ਦੋ ਵੱਜ ਕੇ ਚੌਵੀ ਮਿੰਟ 'ਤੇ ਵੀਰੇ ਤੁਸੀਂ ਉੱਠ ਖੜ੍ਹਨਾ। ਉਹ ਕੋਈ ਦੋ ਵੱਜ ਕੇ ਚੌਵੀ ਮਿੰਟ ਦਾ ਇਹ ਮਤਲਬ ਨਹੀਂ ਹੈਗਾ ਵੀ ਪਾਠ ਹੀ ਦੋ ਵੱਜ ਕੇ ਚੌਵੀ ਮਿੰਟਾਂ 'ਤੇ ਸ਼ੁਰੂ ਕਰਨਾ, ਕਿਤੇ ਇਸ ਚੀਜ਼ ਦੀ ਵਹਿਮ ਨਾ ਕਰ ਜਿਓ, ਫਿਰ ਤੁਸੀਂ ਵਹਿਮ ਬਾਹਲਾ ਕਰਦੇ ਹੁੰਦੇ ਹੋ। ਦੋ ਵੱਜ ਕੇ ਚੌਵੀ ਮਿੰਟ ਦਾ ਭਾਵ ਮੇਰਾ ਹੈ ਵੀ ਦੋ ਵੱਜ ਕੇ ਤੀਹ ਮਿੰਟਾਂ 'ਤੇ ਤੁਸੀਂ ਪਲਾਥਾ ਮਾਰ ਕੇ ਬਹਿ ਜਾਓ, ਵੀ ਪੰਜ ਛੇ ਮਿੰਟ ਨਾ ਤੁਹਾਨੂੰ ਮਤਲਬ ਪੰਜ ਇਸ਼ਨਾਨਾਂ ਕਰਨ ਚ ਲਾ ਲਓ, ਜਾਂ ਤੁਸੀਂ ਕੋਈ ਚਾਹ ਹੀ ਪੀਣੀ ਆ ਕਰਕੇ, ਮੈਨੂੰ ਵੀ ਪੰਜ ਛੇ ਮਿੰਟਾਂ 'ਚ ਸਭ ਕੁਛ ਹੋ ਜਾਂਦਾ। ਵੈਸੇ ਚਾਹ ਤਾਂ ਇਸ ਟਾਈਮ ਰਾਤ ਨੂੰ ਪੀਣ ਨੂੰ ਕਿਸੇ ਦਾ ਵੀ ਜੀਅ ਨਹੀਂ ਕਰਦਾ ਭਾਈ, ਵਿੱਚ ਹੋਣਗੇ। ਜੇ ਤੁਸੀਂ ਚਾਹ ਪੀਣੀ ਆ ਤਾਂ ਉਦੋਂ ਦਸ ਮਿੰਟ ਪਹਿਲਾਂ ਉੱਠ ਖੜ੍ਹੇ ਹੋ, ਪਰ ਸਹੀ ਦੋ ਵੱਜ ਕੇ ਤੀਹ ਮਿੰਟ 'ਤੇ ਪਾਠ ਕਰਨ ਲੱਗ ਜਿਓ। ਅਤੇ ਚੌਵੀ ਮਿੰਟਾਂ ਦਾ ਪਾਠ ਉਹ ਕਿਵੇਂ ਬਣਦਾ ਵੀ ਜਦੋਂ ਤੁਸੀਂ ਦੋ ਵੱਜ ਕੇ ਤੀਹ ਮਿੰਟਾਂ 'ਤੇ ਜਾਂ ਪੱਚੀ ਮਿੰਟਾਂ 'ਤੇ ਪਾਠ ਸਟਾਰਟ ਕਰ ਲਿਆ, ਤਾਂ ਉਹ ਤੁਸੀਂ ਵੀਹ ਤੋਂ ਪੱਚੀ ਮਿੰਟ ਉਹ ਜਾਪ ਕਰਨਾ। ਅਤੇ ਜਿੰਨਾ ਵੀਰਾਂ ਨੂੰ ਕੋਈ ਤਕਲੀਫ ਹੈ ਬੈਠਣ 'ਚ, ਉਹ ਪਏ ਵੀ ਪਾਠ ਕਰ ਸਕਦੇ ਵੀ ਜਿਹਨਾਂ ਤੋਂ ਬੈਠਿਆ ਨਹੀਂ ਜਾਂਦਾ ਤਾਂ ਉਹ ਐਂ ਵੀ ਤੁਸੀਂ ਸਹੀ ਪੰਦਰਾਂ ਮਿੰਟ ਲਾ ਲਿਓ, ਦਸ ਮਿੰਟ ਲਾ ਲਿਓ, ਕੋਈ ਟਾਈਮ ਇਹਦਾ ਬੱਝਵਾਂ ਨਹੀਂ ਹੈਗਾ। ਪਲੀਜ਼ ਇਹਨਾਂ ਚੀਜ਼ਾਂ 'ਚ ਵਹਿਮਾਂ 'ਚ ਨਾ ਪਿਓ ਕਿ ਕੋਈ ਦਸ ਮਿੰਟ ਲਾਓ, ਪੰਦਰਾਂ ਲਾਓ, ਪੰਜ ਲਾਓ, ਘੱਟੋ ਘੱਟ ਪੰਜ ਮਿੰਟ ਤਾਂ ਜ਼ਰੂਰ ਹੋਣ ਜੀ, ਠੀਕ ਹੈ, ਪੰਜ ਮਿੰਟ ਤਾਂ ਜ਼ਰੂਰ ਹੋਣ। ਜੋ ਬੈਠ ਨਹੀਂ ਸਕਦੇ, ਬਿਮਾਰ ਆ, ਕੁਛ ਵੀ ਹੈ, ਉਹ ਪੈ ਕੇ ਵੀ ਪਾਠ ਇਹ ਕਰ ਸਕਦੇ ਆ। ਤੁਸੀਂ ਕੀ ਕਰਨਾ? ਤੁਸੀਂ ਕਰਨਾ ਵੀ ਤੁਸੀਂ ਦੋ ਵਜੇ ਤੋਂ ਬਾਅਦ ਉਹ ਪਾਠ ਸਟਾਰਟ ਕਰਨਾ। ਦੋ ਵੱਜ ਕੇ ਪੱਚੀ ਮਿੰਟ 'ਤੇ ਉੱਠ ਖੜੋ, ਚੌਵੀ 'ਤੇ ਉੱਠ ਖੜੋ, ਤੁਹਾਡਾ ਤੁਹਾਡੀ ਮਰਜ਼ੀ ਹੈ, ਸਵਾ ਦੋ ਉੱਠ ਖੜੋ, ਤੁਹਾਡੀ ਮਰਜ਼ੀ ਹੈ, ਠੀਕ ਹੈ। ਘੱਟੋ ਘੱਟ ਪੰਜ ਮਿੰਟ ਤਾਂ ਜਾਪ ਤੁਸੀਂ ਕਰਨਾ ਹੀ ਕਰਨਾ, ਪਰ ਵੱਧ ਤੋਂ ਵੱਧ ਮੈਂ ਕਹਿੰਦੀ ਜਿੰਨਾ ਕਰੋਗੇ ਓਨਾ ਤੁਹਾਡਾ ਫਾਇਦਾ ਹੋਊਗਾ ਵੀਰੇ, ਤੁਹਾਡੇ ਵਿਗੜੇ ਕੰਮ ਬਣ ਜਾਣਗੇ। ਜੋ ਚੀਜ਼ਾਂ ਮੈਂ ਆਪ ਕੀਤੀਆਂ ਨਾ ਤੁਹਾਨੂੰ ਉਹ ਦੱਸ ਰਹੀ ਹਾਂ, ਸੁਣੀਆਂ ਸੁਣਾਈਆਂ ਮੈਂ ਕਦੇ ਗੱਲਾਂ ਨਹੀਂ ਕਰਦੀ ਹੁੰਦੀ, ਕਿਉਂਕਿ ਜਿਸ ਜਿਸ ਬੰਦੇ ਨੇ ਖੁਦ ਅੱਗ 'ਚ ਸੇਕ ਸੇਕਿਆ ਹੋਵੇ ਨਾ, ਉਹਨੂੰ ਪਤਾ ਹੁੰਦਾ ਅੱਗ ਦਾ ਸੇਕ ਕੀ ਹੈ। ਦੂਜੇ ਦੀਆਂ ਗੱਲਾਂ ਹੁੰਦੀਆਂ ਵੀ ਅੱਗ ਦਾ ਸੇਕ ਕੈਸਾ ਹੁੰਦਾ, ਠੀਕ ਹੈ ਜੀ। ਜੋ ਬੰਦਾ ਜਿਹੜੀ ਪ੍ਰੋਬਲਮ 'ਚੋਂ ਫੇਸ ਹੁੰਦਾ, ਉਹਨੂੰ ਉਹ ਚੀਜ਼ ਦਾ ਪੱਕਾ ਹੀ ਪਤਾ ਹੁੰਦਾ ਵੀ ਇਹ ਚੀਜ਼ ਦਾ ਕਿੰਨਾ ਕੁ ਤਪ ਹੈ ਅਤੇ ਕਿੰਨਾ ਕੁ ਸੇਕ ਹੈ, ਇਹ ਉਹ ਬੰਦਾ ਜਾਣਦਾ ਹੁੰਦਾ, ਠੀਕ ਹੈ। ਮੈਂ ਵੀ ਬਹੁਤ ਧੱਕੇ ਖਾਧੇ ਆ, ਮੈਂ ਵੀ ਵਾਧੂ ਐ ਆਪਣੀ ਜ਼ਿੰਦਗੀ 'ਚ, ਮੈਨੂੰ ਵੀ ਨੌਲੇਜ ਨਹੀਂ ਸੀ। ਵਿਦਆਊਟ ਨੌਲੇਜ ਬੰਦਾ ਜਾਨਵਰ ਹੀ ਹੁੰਦਾ। ਜਦੋਂ ਆਪਾਂ ਨੂੰ ਗੁਰਬਾਣੀ ਨਾਲ ਜੁੜ ਜਾਂਦੇ ਹਾਂ, ਨੌਲੇਜ ਆ ਜਾਂਦੀ ਹੈ, ਫਿਰ ਤਾਂ ਆਪਾਂ ਬਹਿ ਕੇ ਸੋਚੀ ਜਾਂਦੇ ਹਾਂ ਵੀ ਯਾਰ ਮੈਂ ਜ਼ਿੰਦਗੀ 'ਚ ਆਹ ਨਹੀਂ ਸੀ ਕਰਨਾ, ਐਵੇਂ ਕਰਨਾ। ਪਰ ਮੈਂ ਫਿਰ ਵੀ ਤੁਹਾਨੂੰ ਕਹੂੰਗੀ ਵੀ ਪਾਸਟ 'ਚ ਕਦੇ ਨਾ ਜਾਇਓ। ਪਾਸਟ ਤੁਹਾਡਾ ਜੈਸਾ ਮਰਜ਼ੀ ਹੋਵੇ, ਪਾਸਟ ਮਤਲਬ ਲੰਘਿਆ ਸਮਾਂ, ਤੁਹਾਡਾ ਮਾੜਾ ਹੋਵੇ, ਤੁਹਾਡਾ ਚੰਗਾ ਹੋਵੇ, ਲੋਕ ਤੁਹਾਨੂੰ ਗਾਲਾਂ ਦਿੰਦੇ ਹੋਣ, ਲੋਕ ਤੁਹਾਨੂੰ ਸਲਾਹੁੰਦੇ ਹੋਣ, ਪਲੀਜ਼ ਉਹਦੇ 'ਚ ਨਹੀਂ ਜਾਣਾ, ਤੁਸੀਂ ਕਦੇ ਹੀ ਨਹੀਂ ਜਾਣਾ। ਇੱਕ ਤੁਸੀਂ ਦਿਲ 'ਚੋਂ ਗੱਲ ਕੱਢ ਦਿਓ ਵੀ ਅਸੀਂ ਲੋਕਾਂ ਤੋਂ ਵਾਹ ਵਾਹ ਜਾਂ ਸ਼ਾਬਾਸ਼ੀ ਖੱਟਣੀ ਆ, ਸ਼ਾਬਾਸ਼ੀ ਲੋਕ ਤੁਹਾਨੂੰ ਕਦੇ ਨਹੀਂ ਦੇਣਗੇ, ਚਾਹੇ ਤੁਸੀਂ ਚੰਗੇ ਹੋ ਤੇ ਚਾਹੇ ਮਾੜੇ ਨੂੰ ਤਾਂ ਮਾੜਾ ਕਹਿਣਾ ਹੀ ਕਹਿਣਾ, ਤਾਂ ਚੰਗਿਆਂ ਨੂੰ ਵੀ ਇੱਕ ਬਰਾਬਰੀ ਤੋਲਦੇ ਆ। ਤੁਹਾਡੀ ਜ਼ਿੰਦਗੀ 'ਚ ਕੁਛ ਵੀ ਹੋਇਆ, ਤੁਸੀਂ ਉਹ ਨਹੀਂ ਯਾਦ ਕਰਨਾ। ਜੇ ਕੁਛ ਲੋਕ ਐਸੇ ਹੋਣਗੇ ਤੁਹਾਨੂੰ ਯਾਦ ਕਰਾਉਣ ਦੀ ਕੋਸ਼ਿਸ਼ ਕਰਨਗੇ, ਤੂੰ ਪਹਿਲਾਂ ਐਂ ਸੀਗਾ, ਤੂੰ ਐਂ ਸੀ, ਬਸ ਹੀ ਤੁਸੀਂ ਉਹ ਬੰਦੇ ਦੀ, ਜਿਹੜਾ ਬੰਦਾ ਆ ਕੇ ਤੁਹਾਨੂੰ ਇਹ ਚੀਜ਼ਾਂ ਯਾਦ ਕਰਵਾਉਂਦਾ ਵੀ ਤੂੰ ਐਂ ਆ ਬਾਹਰ, ਉਸ ਬੰਦੇ ਤੋਂ ਦੂਰੀ ਰੱਖੋ। ਜਾਣੀ ਕਿ ਪਾਸਾ ਵੱਟ ਲਓ। ਜਿਹੜਾ ਬੰਦਾ ਤੁਹਾਨੂੰ ਆ ਕੇ ਤੁਹਾਡੀਆਂ ਬੀਤੀਆਂ ਗੱਲਾਂ ਯਾਦ ਕਰਾ ਕੇ ਤੁਹਾਡੀ ਆਤਮਾ 'ਤੇ ਸੱਟ ਮਾਰਦਾ ਜਾਂ ਤੁਹਾਡੀ ਆਤਮਾ ਦੁਖੀ ਕਰਦਾ, ਉਹਨੂੰ ਤਾਂ ਸਵਾਦ ਆਉਂਦਾ ਉਹਨਾਂ ਚੀਜ਼ਾਂ 'ਚ ਵੀ ਮੈਂ ਇਹਨੂੰ ਦੁਖੀ ਕੀਤਾ, ਪਰ ਤੁਹਾਡੇ ਦਿਲ 'ਤੇ ਕੀ ਗੁਜ਼ਰਦਾ ਤੁਸੀਂ ਜਾਣਦੇ ਹੋ। ਸੋ ਪਾਸਟ ਸਮਾਂ ਕਈਆਂ ਦੇ ਮਾੜੇ ਹੁੰਦੇ ਆ, ਕਈਆਂ ਦੇ ਵੀਰੇ ਚੰਗੇ ਹੁੰਦੇ ਆ, ਕਈ ਅਮੀਰ ਹੁੰਦੇ ਆ, ਕਈ ਗਰੀਬ ਹੁੰਦੇ ਆ। ਹਰ ਇੱਕ ਦੀ ਅੱਡੋ ਅੱਡੀ ਜ਼ਿੰਦਗੀ ਹੁੰਦੀ ਹੈ। ਕਿਸੇ ਨੇ ਕਿਸੇ ਸਹਾਰੇ ਜ਼ਿੰਦਗੀ ਕੱਢੀ ਹੁੰਦੀ ਹੈ, ਕਿਸੇ ਨੇ ਕਿਸੇ ਦੇ ਸਹਾਰੇ ਜ਼ਿੰਦਗੀ ਕੱਢੀ ਹੁੰਦੀ ਹੈ। ਕਿਸੇ ਨੂੰ ਜਿ ਮੰਨ ਲਓ ਕੋਈ ਵਿੱਚ ਐਸੇ ਵੀ ਲੋਕ ਹੋਣਗੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਨੌਲੇਜ ਨਹੀਂ, ਜਿਵੇਂ ਮੈਂ ਸੀ, ਮੈਨੂੰ ਵੀ ਕੋਈ ਨੌਲੇਜ ਨਹੀਂ ਸੀ, ਮੈਨੂੰ ਇਹ ਪਤਾ ਹੀ ਨਹੀਂ ਸੀ ਵੀ ਪਰਮਾਤਮਾ ਦੇ ਲੜ ਲੱਗ ਕੇ ਸਾਰੇ ਦੁੱਖ ਟੁੱਟ ਜਾਂਦੇ ਆ। ਇਸ ਚੀਜ਼ ਦਾ ਮੈਨੂੰ ਬਿਲਕੁਲ ਗਿਆਨ ਨਹੀਂ ਸੀ। ਜੇ ਮੈਨੂੰ ਗਿਆਨ ਹੁੰਦਾ ਤਾਂ ਮੈਂ ਜ਼ਿੰਦਗੀ 'ਚ ਬਹੁਤ ਪਹਿਲੇ ਇਹ ਚੀਜ਼ਾਂ ਕਰ ਲੈਣੀਆਂ ਸੀਗੀਆਂ। ਗਿਆਨ ਪਰ ਉਹ ਕਹਿੰਦੇ ਹੁੰਦੇ ਵੀ ਪਰਮਾਤਮਾ ਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਗਿਆਨ ਵੀ ਉਦੋਂ ਆਇਆ ਜਦੋਂ ਮਤਲਬ ਧੱਕੇ ਖਾ ਲਏ ਦੁਨੀਆ 'ਤੇ, ਜਮਾਂ ਉਹ ਗੱਲ ਆ, ਠੋਕਰਾਂ ਖਾ ਲਈਆਂ, ਉਦੋਂ ਜਾ ਕੇ ਗਿਆਨ ਆਇਆ। ਚੱਲ ਫਿਰ ਵੀ ਆਪਾਂ ਸ਼ੁਕਰ ਕਰਦੇ ਹਾਂ ਵਾਹਿਗੁਰੂ ਦਾ ਵੀ ਵਾਹਿਗੁਰੂ ਤੁਸੀਂ ਮੈਨੂੰ ਆਪਣੇ ਨਾਲ ਜੋੜਿਆ, ਗੁਰਬਾਣੀ ਪੜ੍ਹਨ ਲਾਇਆ, ਗੁਰਬਾਣੀ ਨਾਲ ਜੁੜੀ, ਗੁਰਬਾਣੀ ਨਾਲ ਜੁੜੀ ਤਾਂ ਅੱਜ ਆਪਦੇ ਬੱਚਿਆਂ 'ਚ ਵਧੀਆ ਸੌਖੀ ਰੋਟੀ ਖਾਂਦੀ ਹਾਂ, ਵਧੀਆ ਆਪਦੀ ਜ਼ਿੰਦਗੀ ਕੱਢਦੀ ਹਾਂ, ਬਤੀਤ ਜ਼ਿੰਦਗੀ ਹੋਈ ਜਾਂਦੀ ਹੈ, ਵਧੀਆ ਲੱਗ ਰਹੀ ਹੈ। ਚਲੋ ਜਾਣਾ ਤਾਂ ਇੱਕ ਦਿਨ ਸਭ ਨੇ ਇਸ ਦੁਨੀਆ ਤੋਂ, ਪਰ ਆਪਦੀ ਸੌਖੀ ਜ਼ਿੰਦਗੀ ਬਤੀਤ ਕਰਨ ਲੱਗ ਗਈ। ਮੈਂ ਵੀ ਆਪਦਾ ਬੀਤਿਆ ਸਮਾਂ ਭੁੱਲ ਚੁੱਕੀ ਹਾਂ, ਕਿਉਂਕਿ ਮੈਨੂੰ ਹੁਣ ਆਪਦੀ ਜ਼ਿੰਦਗੀ ਜਿਉਣੀ ਵਧੀਆ ਲੱਗਦੀ ਹੈ। ਮੈਂ ਜਿਨ੍ਹਾਂ ਤੋਂ ਉਮੀਦਾਂ ਰੱਖੀਆਂ ਸੀ ਕਾਸੇ ਨਾ ਕਾਸੇ ਦੀਆਂ, ਉਹਨਾਂ ਨੇ ਸਾਰਿਆਂ ਨੇ ਹੀ ਮੇਰੇ ਸੱਟ ਮਾਰੀ ਹੈ। ਕਿਸੇ ਨੇ ਕੋਈ ਮੇਰੀ ਉਮੀਦ ਪੂਰੀ ਨਹੀਂ ਕੀਤੀ ਅਤੇ ਨਾ ਹੀ ਉਮੀਦਾਂ ਕੋਈ ਤੁਹਾਡੀਆਂ ਪੂਰੀਆਂ ਕਰਦਾ ਵੀਰੇ। ਇਸ ਗਲਤਫਹਿਮੀ ਤਾਂ ਜਮੀ ਨਾ ਰਹੋ, ਕੋਈ ਕਿਸੇ ਦੀ ਉਮੀਦ 'ਤੇ ਖਰਾ ਨਹੀਂ ਉਤਰਦਾ। ਚਾਹੇ ਕੋਈ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਲਏ, ਚਾਹੇ ਕੋਈ ਗੁਰਦੁਆਰੇ ਚੜ੍ਹ ਜੇ, ਕੋਈ ਜਿਹੜਾ ਬੰਦਾ ਘਟੀਆ ਨਾ ਉਹ ਇਹਨਾਂ ਚੀਜ਼ਾਂ ਦੀ ਪਰਵਾਹ ਕਦੇ ਵੀ ਨਹੀਂ ਕਰਦਾ। ਉਹਨੇ ਆਪਦਾ ਕਮੀਨਾਪਣ ਦਿਖਾਉਣਾ ਹੁੰਦਾ, ਨਾ ਉਹ ਰੱਬ ਤੋਂ ਡਰਦਾ ਅਤੇ ਤੇਰੇ ਮੇਰੇ ਤੋਂ ਤਾਂ ਡਰਨਾ ਹੀ ਕੀ ਆ। ਸੋ ਐਸੇ ਬੰਦਿਆਂ ਤੋਂ ਪਾਸਾ ਵੱਟੋ ਜਿਹੜੇ ਬੰਦੇ ਤੁਹਾਡੇ ਨਾਲ ਰਹਿ ਕੇ ਤੁਹਾਡੇ ਨਹੀਂ ਬਣਦੇ, ਤੁਹਾਡੇ ਨਾਲ ਫਰੋਡ ਕਰ ਰਹੇ ਆ। ਪਤਾ ਤਾਂ ਆਪਾਂ ਨੂੰ ਲੱਗ ਜਾਂਦਾ ਵੀਰੇ, ਐਡੇ ਅਣਜਾਣ ਤਾਂ ਆਪਾਂ ਹੁੰਦੇ ਨਹੀਂ। ਪਤਾ ਤਾਂ ਆਪਾਂ ਨੂੰ ਲੱਗ ਜਾਂਦਾ ਵੀ ਕਿਹੜਾ ਬੰਦਾ ਆਪਣੇ ਨਾਲ ਫਰੋਡ ਕਰ ਰਿਹਾ, ਕਿਹੜਾ ਆਪਣੇ ਨਾਲ ਆ, ਕਿਹੜਾ ਦੂਰ ਹੈ, ਆਪਾਂ ਸਭ ਜਾਣਦੇ ਹੁੰਦੇ ਹਾਂ। ਪਰ ਅਣਜਾਣ ਪਤਾ ਕਿਉਂ ਬਣ ਜਾਂਦੇ ਹਾਂ? ਕੀ ਹੈ ਇਹ ਬੰਦਾ ਲੀਹ 'ਤੇ ਆ ਜੇ, ਕੀ ਹੈ ਇਹ ਸੁਧਰ ਜੇ। ਵੀਰੇ ਵਿਗੜੇ ਬੰਦੇ ਕਦੇ ਨਹੀਂ ਸੁਧਰਦੇ, ਇਹਨਾਂ ਭੁਲੇਖਿਆਂ 'ਚ ਕਦੇ ਵੀ ਨਾ ਰਹੋ, ਠੀਕ ਹੈ। ਤੁਹਾਨੂੰ ਲੋਕ ਮਾੜਾ ਵੀ ਕਹਿਣਗੇ, ਚੰਗਾ ਵੀ ਕਹਿਣਗੇ। ਹੁਣ ਮੈਂ ਵੀਡੀਓ ਪਾਉਣੀ ਹੈ, ਇਹ ਚੀਜ਼ ਦਾ ਮੈਨੂੰ ਗਿਆਨ ਹੈ, ਇਸ ਚੀਜ਼ ਨੂੰ ਮੈਂ ਪਹਿਲਾਂ ਸੋਚ ਕੇ ਚੱਲੀ ਹਾਂ। ਯੂਟਿਊਬ ਆਉ ਯੂਟਿਊਬ 'ਤੇ ਆਉਣ ਤੋਂ ਪਹਿਲਾਂ ਇਹ ਗੱਲ ਮੈਂ ਸੋਚ ਕੇ ਚੱਲੀ ਹਾਂ ਵੀ ਮੈਨੂੰ ਮਾੜੇ ਕਮੈਂਟ ਵੀ ਆ ਸਕਦੇ ਆ, ਮੈਨੂੰ ਟਿੱਪਣੀਆਂ ਵੀ ਕਰ ਸਕਦੇ ਆ ਲੋਕ, ਸੌ ਸੌ ਕੁਛ ਬੋਲ ਦਿੰਦੇ ਆ ਵੀ ਇੱਥੇ ਇੱਥੇ ਗੁਰੂਆਂ ਪੀਰਾਂ ਨੂੰ ਨਹੀਂ ਬਖਸ਼ਿਆ, ਮੈਂ ਕੀ ਚੀਜ਼ ਹਾਂ, ਠੀਕ ਹੈ। ਉਹਨਾਂ ਨੂੰ ਵੀ ਲੋਕ ਕੁਛ ਨਾ ਕੁਛ ਕਹਿ ਦਿੰਦੇ ਆ ਅਤੇ ਮੈਂ ਤਾਂ ਚੀਜ਼ ਹੀ ਕੁਛ ਨਹੀਂ। ਤਾਂ ਕਰਕੇ ਉਹ ਜਿਹੜੀ ਪਾਠ ਦੀ ਗੱਲ ਕਰਦੀ ਆ ਮੈਂ, ਪਾਠ ਤੁਸੀਂ ਰਾਤ ਨੂੰ ਸਵਾ ਦੋ ਤੋਂ ਬਾਅਦ ਬਾਅਦ ਉੱਠ ਖੜ੍ਹਨਾ, ਉੱਠ ਕੇ ਢਾਈ ਵਜੇ ਪਾਠ ਆਪਦਾ ਸਟਾਰਟ ਕਰੋ। ਪੰਜ ਮਿੰਟ ਜਾਪ ਕਰੋ, ਦਸ ਮਿੰਟ ਜਾਪ ਕਰੋ, ਪੰਦਰਾਂ, ਜਿੰਨਾ ਜਾਪ ਕਰੋਗੇ ਉਨਾ ਹੀ ਤੁਹਾਨੂੰ ਫਾਇਦਾ ਹੋਊ। ਕਰਨਾ ਕੀ ਆ, ਜਿਹੜੇ ਤੁਸੀਂ ਬਿਸਤਰ 'ਤੇ ਬੈਠੇ ਹੋ, ਸਾਵਧਾਨੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਤੀ, ਇੱਕੋ ਹੀ ਸਾਵਧਾਨੀ ਆ ਵੀ ਪਵਿ ਪਵਿੱਤਰਤਾ ਅਤੇ ਸੁੱਚਤਾ ਤੁਹਾਡੀ ਕਾਇਮ ਹੋਣੀ ਚਾਹੀਦੀ ਹੈ। ਸਮਝਦਾਰ ਸਮਝਦੇ ਆ। ਉੱਠਣਾ, ਪੰਜ ਇਸ਼ਨਾਨਾਂ ਕਰੋ, ਮੂਲ ਮੰਤਰ ਦਾ ਜਾਪ ਕਰਨਾ ਹੈ। ਸਿਰਫ ਮੂਲ ਮੰਤਰ ਦਾ ਜਾਪ ਕਰਨਾ ਪੰਜ, ਦਸ, ਪੰਦਰਾਂ ਜਿੰਨਾ ਚਿਰ ਜਿਹੜੀ ਵੀ ਤੁਸੀਂ ਵਿਸ਼ ਮੰਗੋਗੇ। ਮੈਂ ਨਾ ਸੱਸਾ ਸ਼ੱਸ਼ਾ ਇਹ ਗਲਤ ਬੋਲ ਜਾਂਦੀ ਹਾਂ ਜੀ, ਇਹ ਮੈਨੂੰ ਬਚਪਨ ਤੋਂ ਆਦਤ ਪਈ ਹੋਈ ਹੈ, ਤੁਸੀਂ ਪਲੀਜ਼ ਮਾਈਂਡ ਨਾ ਕਰਿਆ ਕਰੋ, ਮੈਂ ਕੋਈ ਜਾਣ ਬੁੱਝ ਕੇ ਨਹੀਂ ਕਰਦੀ। ਸ਼ੱਸ਼ਾ ਸ਼ੱਸ਼ਾ ਮੈਨੂੰ ਕੁਛ ਨਹੀਂ ਪਤਾ ਲੱਗਦਾ ਵੀ ਮੈਂ ਕਿੱਥੇ ਗਲਤ ਬੋਲ ਜਾਂਦੀ ਹਾਂ, ਜਾਂ ਐਸੀ ਰੱਬ ਨੇ ਬਣਾਤੀ। ਉਹ ਆਪਦੇ ਪਹਿਲਾਂ ਤਾਂ ਤੁਸੀਂ ਉੱਠਣ ਸਾਰ ਬਸ ਧੰਨ ਗੁਰੂ ਰਾਮਦਾਸ ਕਹਿ ਕੇ ਮੂਲ ਮੰਤਰ ਦਾ ਜਾਪ ਸਟਾਰਟ ਕਰ ਦਿਓ। ਟਾਈਮ ਤੁਹਾਨੂੰ ਦੱਸਤਾ ਵੀ ਜਿੰਨਾ ਤੁਹਾਡਾ ਸੁੱਥੋਂ ਲੱਗਦਾ ਟਾਈਮ, ਉਹਦੇ ਹਿਸਾਬ ਨਾਲ ਤੁਸੀਂ ਪਾਠ ਕਰੋ। ਕੋਈ ਜ਼ਰੂਰੀ ਨਹੀਂ ਮੇਰੇ ਕਹੇ ਮਗਰ ਕਰਨਾ, ਤੁਹਾਡੀ ਜਿੰਨੀ ਹਿੰਮਤ ਪੈਂਦੀ ਹੈ, ਠੀਕ ਹੈ। ਮੈਂ ਕਿਸੇ ਨੂੰ ਬੱਝ ਕੇ ਨਹੀਂ ਕਹਿੰਦੀ, ਮੈਨੂੰ ਤਾਂ ਆਇਆ ਵੀ ਕੋਈ ਰੱਬ ਦਾ ਨਾਮ ਲੈ ਲੇ, ਚਾਹੇ ਪੰਜ ਮਿੰਟ ਲੈ ਲੇ, ਦਸ ਮਿੰਟ ਲੈ ਲੇ, ਨਾਲੇ ਮੇਰਾ ਭਲਾ ਨਾਲੇ ਤੁਹਾਡਾ ਭਲਾ। ਕਹਿੰਦੇ ਹੁੰਦੇ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਅਤੇ ਜਦੋਂ ਤੁਸੀਂ ਉਹ ਪਾਠ ਨੂੰ ਉਹਦੀ ਸਮਾਪਤੀ ਕਰਨੀ ਹੈ, ਸਮਾਪਤੀ ਵੇਲੇ ਤੁਸੀਂ ਕੀ ਕਰਨਾ? ਤੁਹਾਡੀ ਬਾਣੀ ਪੜ੍ਹਦਿਆਂ ਤੋਂ ਧੰਨ ਗੁਰੂ ਰਾਮਦਾਸ ਮਹਾਰਾਜ, ਮੈਂ ਤਾਂ ਵੈਸੇ ਗੁਰੂ ਰਾਮਦਾਸ ਮਹਾਰਾਜ ਦਾ ਹੀ ਨਾਮ ਲੈਂਦੀ ਹਾਂ ਸਾਰੇ ਕੰਮਾਂ 'ਚ। ਧੰਨ ਗੁਰੂ ਰਾਮਦਾਸ ਮਹਾਰਾਜ, ਆਪ ਜੀ ਦੇ ਬਾਣੀ ਪੜ੍ਹਦਿਆਂ ਤੋਂ ਲੱਖਾਂ ਪ੍ਰਕਾਰ ਦੀਆਂ ਗਲਤੀਆਂ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੀ। ਇਹ ਚੀਜ਼ ਮੈਂ ਕਹਿਣੀ ਕਹਿਣੀ ਹੁੰਦੀ ਹਾਂ, ਕਿਉਂਕਿ ਮੈਂ ਇਹਨੂੰ ਇੱਕ ਛੋਟੀ ਅਰਦਾਸ ਮੰਨ ਲੈਂਦੀ ਹਾਂ ਵੀ ਮੈਂ ਜਿਵੇਂ ਹੁਣ ਆਪਾਂ ਕਹਿੰਦੇ ਵੀ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੀ, ਸੋਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮੈਂ ਬਸ ਇੱਥੇ ਕਹਿ ਕੇ ਪਾਠ ਖਤਮ ਕਰਕੇ ਉਦੋਂ ਬਾਅਦ ਮੈਂ ਕਹਿ ਦਿੰਦੀ ਹਾਂ, ਪਹਿਲਾਂ ਮੈਂ ਆਪਦੀ ਵਿਸ਼ ਮੰਗਦੀ ਹੁੰਦੀ ਹਾਂ, ਤੁਹਾਨੂੰ ਦੱਸਣਾ ਭੁੱਲ ਗਈ। ਜਦੋਂ ਮੈਂ ਬਾਣੀ ਪੜ੍ਹ ਹਟਦੀ ਹਾਂ ਵੀ ਮੇਰੇ ਤੋਂ ਵਿਸ਼ ਪੂਰੀ ਹੋ ਚੁੱਕੀ ਹੈ ਵੀ ਜਿਹੜਾ ਆਪਾਂ ਰਾਤ ਨੂੰ ਪਾਠ ਕਰਨਾ, ਮੈਂ ਤਾਂ ਕਦੇ ਸ਼ੌਂਕ ਨੂੰ ਵੀ ਕਰ ਲੈਂਦੀ ਹਾਂ ਪਾਠ ਉੱਠ ਕੇ ਜਾਪ ਮੂਲ ਮੰਤਰ ਦਾ। ਤੁਸੀਂ ਆਪਦੀ ਵਿਸ਼ ਮੰਗ ਕੇ ਜਦੋਂ ਪਾਠ ਤੁਸੀਂ ਸਮਾਪਤ ਕਰਨਾ ਨਾ, ਆਪਦੀ ਵਿਸ਼ ਮੰਗ ਲਿਆ ਕਰੋ, ਜੋ ਵੀ ਰੱਬ ਤੋਂ ਮੰਗਦੇ ਹੋ ਮੰਗਿਓ ਨੇਕ, ਇਹ ਨਾ ਮੰਗਿਓ ਵੀ ਫਲਾਨਾ ਕਾਮਯਾਬ ਨਾ ਹੋਵੇ, ਧਿਉਂਕਾ ਮਰ ਜੇ, ਧਿਉਂਕਾ ਗਲ ਜੇ, ਇਹ ਚੀਜ਼ਾਂ ਤੁਹਾਡੀਆਂ ਕਦੇ ਨਹੀਂ ਪੂਰੀਆਂ ਹੋਣੀਆਂ। ਫਰੋਡ ਵਾਲੀ ਕਦੇ ਵੀ ਗੱਲ ਨਹੀਂ ਪੂਰੀ ਹੁੰਦੀ। ਸੱਚੇ ਦਿਲੋਂ ਮੰਗਿਓ ਜੋ ਮੰਗਦੇ ਹੋ, ਨੌਕਰੀ ਮੰਗਦੇ ਹੋ, ਵਿੱਦਿਆ ਮੰਗਦੇ ਹੋ, ਬੱਚੇ ਮੰਗਦੇ ਹੋ, ਜੋ ਵੀ ਮੰਗਦੇ ਹੋ, ਤੁਹਾਡੀ ਜਿਹੜੀ ਸੋਚ ਹੈ ਨੇਕ ਤੇ ਮੰਗ ਵੀ ਤੁਹਾਡੀ ਨੇਕ ਹੋਣੀ ਚਾਹੀਦੀ ਆ। ਇਹ ਨਹੀਂ ਕਿ ਤੁਸੀਂ ਕੁਛ ਗਲਤ ਮੰਗ ਲਓ, ਉਹ ਚੀਜ਼ਾਂ ਨਹੀਂ ਪੂਰੀਆਂ ਹੁੰਦੀਆਂ ਹੁੰਦੀਆਂ। ਉੱਥੇ ਤਾਂ ਪਰਮਾਤਮਾ ਉਲਟਾ ਆਪਣੇ ਖਿਲਾਫ ਹੁੰਦਾ ਵੀ ਤੂੰ ਮੰਗ ਕੀ ਰਿਹਾ। ਚੀਜ਼ਾਂ ਜੋ ਤੁਹਾਨੂੰ ਜ਼ਰੂਰਤ ਆ ਉਹ ਮੰਗਿਓ, ਮੰਗਿਓ ਉਹ ਜਿਹੜੀਆਂ ਤੁਹਾਨੂੰ ਪਤਾ ਵੀ ਸਹੀ ਆ। ਕਦੇ ਵੀ ਗਲਤ ਕੋਈ ਇੱਛਾ ਨਾ ਮਨ 'ਚ ਧਾਰਿਓ ਕਿਸੇ ਪ੍ਰਤੀ ਵੀ, ਉਹ ਕਦੇ ਪੂਰੀ ਨਹੀਂ ਹੁੰਦੀ ਹੁੰਦੀ ਜੋ ਤੁਹਾਡੇ ਕਰਮਾਂ 'ਚ ਮਿਲ ਜਾਣਾ ਤੁਹਾਨੂੰ। ਬਸ ਉਹਦੀ ਵਿਸ਼ ਮੰਗ ਕੇ ਬਸ ਕਹਿ ਦੇਣਾ ਮਹਾਰਾਜ ਨੂੰ ਵੀ ਮਹਾਰਾਜ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੀ, ਸੇਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਮਰਜ਼ੀ ਵਿਸ਼ ਮੰਗ ਲਿਓ, ਪਾਠ ਕਰਕੇ ਦੇਖਿਓ, ਤੁਹਾਨੂੰ ਇੱਕ ਹਫ਼ਤੇ ਦੇ ਅੰਦਰ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ, ਤੁਹਾਨੂੰ ਸੰਕੇਤ ਮਿਲਣੇ ਸ਼ੁਰੂ ਹੋ ਜਾਣਗੇ, ਵਾਹਿਗੁਰੂ ਦੇ ਘਰੋਂ ਸੰਕੇਤ ਮਿਲਣੇ ਸ਼ੁਰੂ ਹੋ ਜਾਣਗੇ ਵੀ ਵੀ ਤੁਹਾਨੂੰ ਆਪਣੇ ਆਪ ਨੂੰ ਚੰਗਾ ਚੰਗਾ ਲੱਗਣ ਲੱਗ ਜੂਗਾ ਵੀ ਯਾਰ ਮੈਂ ਚੰਗਾ ਮੈਂ ਉਹ ਹਾਂ ਮੈਂ। ਅਤੇ ਮੂਲ ਮੰਤਰ ਦਾ ਪਾਠ ਤੁਹਾਨੂੰ ਪਤਾ ਹੀ ਹੈ ਵੀ ਪਹਿਲੀ ਪੌੜੀ ਦਾ ਪਾਠ ਕਰਨਾ ਤੁਸੀਂ, ਕਰਨਾ ਕਿੱਥੋਂ ਤੱਕ ਹੈ? ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਬਸ ਇੱਥੋਂ ਤੱਕ ਕਰਦੇ ਰਹੋ। ਆਹੀ ਮੰਤਰ ਹੈ ਜੀ। ਇਹ ਮੰਤਰ 'ਚ ਇੰਨੀ ਸ਼ਕਤੀ ਹੈ, ਇੰਨੀ ਤਾਕਤ ਹੈ, ਤੁਹਾਡੇ ਜਿਹੜੇ ਕੰਮ ਹੈ ਉਹ ਬਣਨੇ ਸ਼ੁਰੂ ਹੋ ਜਾਣਗੇ। ਕੁਦਰਤ ਮਾਲਕ ਦੀ, ਪਰਮਾਤਮਾ ਦੇ ਘਰੋਂ ਨਾ ਤੁਹਾਡੇ ਇੱਥੋਂ ਇਹੋ ਜਿਹੀ ਆਵਾਜ਼ ਆਉਣ ਲੱਗ ਜੂ, ਤੁਸੀਂ ਹੌਸਲੇ 'ਚ ਰਹਿਣ ਲੱਗ ਜਾਓਗੇ। ਤੁਹਾਨੂੰ ਐਂ ਲੱਗੂ ਆਹ ਕੰਮ ਕੀ ਹੈ ਤਾਂ ਮੈਂ ਹੁਣ ਕਰ ਲੂੰ, ਇਹ ਕੰਮ ਕੀ ਹੈ ਤਾਂ ਮੈਂ ਹੁਣ ਕਰ ਲੂੰ। ਕਰਕੇ ਦੇਖਿਓ, ਫਿਰ ਮੈਨੂੰ ਮੈਸੇਜ ਕਰਕੇ ਦੱਸਿਓ। ਜੋ ਮੈਂ ਤਜਰਬੇ ਕੀਤੇ ਉਹੀ ਤੁਹਾਨੂੰ ਦੱਸ ਰਹੀ ਹਾਂ। ਕਦੇ ਵੀ ਮੈਨੂੰ ਇਹ ਨਹੀਂ ਹੁੰਦਾ, ਮੈਂ ਵਿਊ ਲੈਣ ਦੇ ਚੱਕਰ 'ਚ ਨਹੀਂ ਕੋਈ ਉਹ ਕਰਦੀ, ਮੈਂ ਜੋ ਹੰਢਾਈਆਂ ਚੀਜ਼ਾਂ ਵੀ ਤੁਹਾਨੂੰ ਦੱਸ ਰਹੀ ਹਾਂ। ਠੀਕ ਹੈ ਜੀ। ਮੇਰਾ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਦੱਸਦੀ ਹਾਂ, ਅੱਜ ਵੀ ਦੱਸਦੀ ਵੀ ਮੇਰਾ ਤਾਂ ਗੁਰੂ ਰਾਮਦਾਸ 'ਤੇ ਵਿਸ਼ਵਾਸ ਹੈ, ਜੋ ਉਹਨੇ ਦੇਣਾ ਮੈਨੂੰ ਦੇ ਹੀ ਦੇਣਾ। ਅਤੇ ਮੈਂ ਆਸ ਨਹੀਂ ਰੱਖੀ ਕਿਸੇ ਤੋਂ। ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਮੈਂ ਜਿੰਨਾ ਚਿਰ ਇਨਸਾਨਾਂ ਤੋਂ ਆਸ ਰੱਖੀ ਸੀ ਨਾ, ਮੈਂ ਕਾਮਯਾਬ ਨਹੀਂ ਹੋਈ। ਜਦੋਂ ਮੈਂ ਵਾਹਿਗੁਰੂ ਤੋਂ ਆਸ ਰੱਖ ਲਈ ਤਾਂ ਮੈਂ ਕਾਮਯਾਬ ਹੋ ਗਈ। ਠੀਕ ਹੈ ਜੀ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਥੋਂ ਕੁਛ ਵੀ ਗਲਤ ਬੋਲਿਆ ਗਿਆ ਹੋਵੇ, ਗਲਤ ਕਿਹਾ ਹੋਵੇ ਤਾਂ ਮੈਂ ਮਾਫੀ ਚਾਹੁੰਦੀ ਹਾਂ ਕਿ ਕਿ ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ ਜੀ, ਗਲਤੀਆਂ ਹੋ ਜਾਂਦੀਆਂ ਕਈ। ਜਿੱਦਾਂ ਮੈਂ ਡਾਇਬਟੀਜ਼ ਦੀ ਮਰੀਜ਼ ਹਾਂ, ਸ਼ੂਗਰ ਦੀ ਮਰੀਜ਼ ਹਾਂ। ਸ਼ੂਗਰ ਦੇ ਮਰੀਜ਼ ਦਾ ਵੈਸੇ ਵੀ ਬ੍ਰੇਨ ਆ ਜਿਹੜਾ ਥੋੜ੍ਹਾ ਕਮਜ਼ੋਰ ਹੋ ਜਾਂਦਾ, ਕਿਉਂਕਿ ਮਿੱਠਾ ਛੱਡ ਦਿੰਦਾ, ਮਿੱਠੇ ਨਾਲ ਬ੍ਰੇਨ ਦਾ ਕੰਟੈਕਟ ਹੈ। ਸੋ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਹੀ।